ਮੈਡੀਕਲ ਲਾਈਨ ਦੀ ਦੁਨੀਆ ਦੇ ਵਿੱਚ ਜਿੱਥੇ ਪੰਜਾਬ ਜਾਂ ਹਿੰਦੁਸਤਾਨ ਦੇ ਵੱਖੋ ਵੱਖ ਜਿਹੜੇ ਹਸਪਤਾਲਾਂ ਦਾ ਜਿਹੜਾ ਵੱਡਾ ਨਾਮ ਆਉਂਦਾ, ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਮੁੱਖ ਹਸਪਤਾਲਾਂ ਦੀ ਤੇ ਇਹਨਾਂ ਦਿਨਾਂ ਦੇ ਵਿੱਚ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਪਹਾੜਾਂ ਦੀ ਗੋਦ ਦੇ ਵਿੱਚ ਪਠਾਨਕੋਟ ਦੀ ਹਦੂਦ ਦੇ ਵਿੱਚ ਜੋ ਵਾਈਟ ਹਸਪੀਟਲ ਆ, ਵਾਈਟ ਕਾਲਜ ਔਰ ਵਾਈਟ ਹਸਪੀਟਲ ਆ, ਉਹ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਥੋੜ੍ਹੇ ਸਮੇਂ ਤੋਂ ਜਿਹੜਾ ਬਣਿਆ ਹੋਇਆ। ਜਿਵੇਂ ਲੋਕਾਂ ਦੇ ਵਿੱਚ ਜ਼ਿਲ੍ਹਾ gurdaspur, pathankot, Hoshiarpur ਜਾਂ amritsar ਦੇ ਲੋਕਾਂ ਦੇ ਵਿੱਚ ਇਹਦੀ ਪੂਰੀ ਜਿਹੜੀ ਸ਼ਲਾਘਾ ਜਿਹੜੀ ਆ ਉਹ ਸੁਣਨ ਨੂੰ ਮਿਲ ਰਹੀ ਹੈ, ਪ੍ਰਸ਼ੰਸਾ ਸੁਣਨ ਨੂੰ ਮਿਲ ਰਹੀ ਹੈ। ਤੇ ਅਸੀਂ ਵੀ ਅੱਜ ਨਿਰਲੇਪ ਟੀਵੀ ਦੀ ਟੀਮ ਸਮੇਤ ਇਸ ਹਸਪੀਟਲ ਦੇ ਵਿੱਚ ਵਿਜ਼ਿਟ ਕਰਨ ਵਾਸਤੇ ਆਏ ਹਾਂ ਕਿ ਕੀ ਜੇਕਰ ਇੰਨੀ ਸਿਫਤ ਸਲਾਹ ਜਿਹੜੀ ਇਸ ਹਸਪੀਟਲ ਦੇ ਵਿੱਚ ਹੋ ਰਹੀ ਹੈ ਤੇ ਅਖੀਰ ਜਾ ਕੇ ਦੇਖਿਆ ਜਾਵੇ ਕਿ ਇਸ ਹਸਪੀਟਲ ਦੇ ਵਿੱਚ ਕਿਸ ਤਰ੍ਹਾਂ ਦੀਆਂ ਸੇਵਾਵਾਂ ਜਾਰੀ ਨੇ। ਸੋ ਇੱਥੋਂ ਦੇ ਜਿਹੜੇ ਐਮ ਡੀ ਸਾਹਿਬ ਨੇ ਉਹਨਾਂ ਨਾਲ ਵੀ ਗੱਲਬਾਤ ਕਰਕੇ ਜਾਣਨਾ ਚਾਹਾਂਗੇ ਕਿ ਉਹ ਇਸ ਹਸਪੀਟਲ ਦੇ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੁੰਦੇ ਨੇ। ਸਭ ਤੋਂ ਪਹਿਲਾਂ ਨਿਰਲੇਪ ਟੀਵੀ ਤੇ ਮੈਡਮ ਤੁਹਾਡਾ ਹਾਰਦਿਕ ਸਵਾਗਤ ਹੈ।
ਜੀ ਆਇਆਂ।
ਆਪਣਾ ਸ਼ੁਭ ਨਾਮ ਦਰਸ਼ਕਾਂ ਨੂੰ ਦੱਸ ਦਿਓ।
ਜੀ ਆਇਆਂ ਨੂੰ, ਜੀ ਆਇਆਂ ਨੂੰ। ਮੈਨੇਜਿੰਗ ਡਾਇਰੈਕਟਰ ਸੁਨੈਨਾ ਸਾਂਬਿਆਲ। ਮੈਂ ਤਹਿ ਦਿਲ ਨਾਲ ਜੀ ਆਇਆਂ ਕਰਦੀ ਹਾਂ ਸਾਡੇ ਆਪਣੇ ਗੁਰਾਇਆ ਜੀ ਦਾ।
ਜੀ
ਸਾਡੀ ਮੁਲਾਕਾਤ ਹੋਈ ਸੀ ਤੇ ਗੁਰਾਇਆ ਜੀ ਨੇ ਕਾਫੀ ਪੁੱਛਿਆ ਸੀ ਹਸਪਤਾਲ ਬਾਰੇ, ਤੇ ਮੈਂ ਐਜ਼ ਅ ਮੈਨੇਜਿੰਗ ਡਾਇਰੈਕਟਰ ਹੋਣ ਦੇ ਨਾਲ ਇੱਕ ਬੜਾ ਦਿਲੋਂ ਵਿਸ਼ਵਾਸ ਕਰਨੀ ਆ that better to come to that place where you want to see everything.
ਜੀ
ਤੇ ਮੈਂ ਸਪੈਸ਼ਲ ਇਹਨਾਂ ਨੂੰ ਇਨਵਾਈਟ ਕੀਤਾ ਸੀ ਕਿ ਤੁਸੀਂ ਆਪ ਆਓ, ਆਪ ਵੇਖੋ, ਆਪ ਮਿਲੋ, ਜਾਣੋ ਕਿ ਜਿਹੜੇ ਪੇਸ਼ੈਂਟਸ ਤੁਹਾਡੇ ਇਲਾਕਿਆਂ ਤੋਂ ਆ ਰਹੇ ਹੈ ਉਹਨਾਂ ਨੂੰ ਕਿਸ ਤਰੀਕੇ ਦੀ ਸੁਵਿਧਾਵਾਂ ਦਿੱਤੀ ਜਾ ਰਹੀਆਂ।
ਜੀ ਜੀ
ਇਹ ਐਡਾ ਵੱਡਾ ਹਸਪੀਟਲ ਹੈ ਜਿਹਦੀ ਕੋਈ ਸੀਮਾ ਨਹੀਂ ਹੈਗੀ। ਸੱਤ ਸੌ ਬੈੱਡ ਦਾ ਹਸਪਤਾਲ ਹੋਣਾ ਕੋਈ ਛੋਟੀ ਗੱਲ ਨਹੀਂ ਹੈ।
ਜੀ ਜੀ।
ਆਯੁਸ਼ਮਾਨ ਤੋਂ ਲੈ ਕੇ, E C H S ਤੋਂ ਲੈ ਕੇ, ਰੇਲਵੇ ਤੋਂ ਲੈ ਕੇ ਹਰ ਤਰ੍ਹਾਂ ਦੇ ਇਲਾਜ ਅੰਦਰ ਕਰਨਾ, ਹਰ ਗਰੀਬ ਦੀ ਸਹਿਮਤੀ ਕਰਨਾ। ਅੱਜ ਤੁਹਾਨੂੰ ਇੱਕ ਵੇਰਵਾ ਦਿਖਾਵਾਂਗੇ ਔਰ ਤੁਹਾਨੂੰ ਦਿਲੋਂ ਦਿਖਾਵਾਂਗੇ ਕਿ ਜਿਹੜਾ ਸੁਪਨਾ ਹੈ ਸ਼੍ਰੀ ਸਵਰਨ ਸਿੰਘ ਸਲਾਰੀਆ ਜੀ ਦਾ, ਇਹ ਸੁਪਨਾ ਕਿਉਂ ਹੈ, ਇਹਦੇ ਅੰਦਰ ਦੀ ਸੱਚਾਈ ਕੀ ਹੈ। ਇਹ ਜਦੋਂ ਤੱਕ ਤੁਸੀਂ ਆਪਣੀ ਅੱਖਾਂ ਨਾਲ ਨਹੀਂ ਦੇਖੋਗੇ, ਤੁਸੀਂ ਲੋਕਾਂ ਨੂੰ ਨਹੀਂ ਦੱਸ ਪਾਵੋਗੇ। ਤੇ ਜੀ ਆਇਆਂ ਨੂੰ ਸਾਰੀ ਐਨਪੀ ਟੀਮ ਦਾ। ਤੁਸੀਂ ਅੱਜ ਆਪ ਆਓ, ਇਹ ਤੁਹਾਡਾ ਹਸਪਤਾਲ ਹੈ, ਇਹਦੇ ਬਾਅਦ ਆਪ ਜਾ ਕੇ ਵੇਖੋ, ਜੋ ਵੇਖੋਗੇ ਉਹੀਓ ਦੱਸੋਗੇ।
ਸੋ ਜੋ ਇਹ ਲੋੜਵੰਦ ਲੋਕਾਂ ਵਾਸਤੇ ਜਿਹੜਾ ਮਸੀਹਾ ਸਾਬਤ ਹੋ ਰਿਹਾ, ਵਰਦਾਨ ਸਾਬਤ ਹੋ ਰਿਹਾ, ਅਸੀਂ ਚਾਹਾਂਗੇ ਕਿ ਸਾਨੂੰ ਅ, ਆਪ ਨਾਲ ਜਾ ਕੇ ਇਹਦੀ ਵਿਜ਼ਿਟ ਕਰਵਾ ਕੇ ਦੱਸਿਆ ਜਾਵੇ ਕਿ ਇਹਦਾ ਕੀ ਪ੍ਰੋਸੈਸ ਹੈਗਾ ਸਾਰੇ ਹਸਪੀਟਲ ਦਾ।
ਇਹਦੇ ਲਈ ਸਭ ਤੋਂ ਪਹਿਲੇ ਤਹਿ ਦਿਲ ਨਾਲ ਮੈਂ ਸ਼੍ਰੀ ਸਵਰਨ ਸਲਾਰੀਆ ਜੀ ਦਾ ਧੰਨਵਾਦ ਕਰ ਰਹੀ ਹਾਂ, ਕਿਉਂਕਿ ਆਯੁਸ਼ਮਾਨ ਪੇਸ਼ੈਂਟਸ ਨੂੰ ਲੈਣਾ ਕੋਈ ਸੌਖੀ ਗੱਲ ਨਹੀਂ ਹੈ। ਇਹ ਦੁਨੀਆ ਜਾਣਦੀ ਹੈ ਕਿ ਇਹਨਾਂ ਦੀ ਜਿਹੜੀ ਪੇਮੈਂਟ ਹੈ ਉਹ ਕਿੱਦਾਂ ਸਰਕਾਰ ਦਿੰਦੀ ਹੈ, ਆਂਦੀ ਵੀ ਹੈ, ਨਹੀਂ ਵੀ ਆਂਦੀ ਹੈ, ਲੇਕਿਨ ਕਰੋੜਾਂ ਦੇ ਹਿਸਾਬ ਦੇ ਨਾਲ ਜਿਵੇਂ ਕੋਈ ਸਪੈਂਡ ਕਰ ਸਕਦਾ ਹੈ ਤੇ ਉਹ ਸਾਡੇ ਮਾਨਯੋਗ ਚੇਅਰਮੈਨ ਸਰ ਹੈਗੇ ਹੈ। ਜਿਹੜਾ ਗਰੀਬ ਹੈ ਉਹ ਆਵੇ, ਉਹਦਾ ਖਾਣ ਪਾਨ ਤੋਂ ਲੈ ਕੇ ਫ੍ਰੀ ਹੈ, ਰਹਿਣੇ ਦਾ ਇਸਤੇਮਾਲ ਸਭ ਕੁਝ ਰਹਿਣ ਦਾ, ਅੰਦਰ ਸਾਰੇ ਡਾਕਟਰ ਤੁਹਾਡਾ ਇੰਤਜ਼ਾਰ ਕਰ ਰਹੇ ਹੈ। ਤੁਸੀਂ ਚੱਲੋ, icu ਤੋਂ ਲੈ ਕੇ, dialysis ਤੋਂ ਲੈ ਕੇ, ਜਨਰਲ ਵਾਰਡਸ ਤੋਂ ਲੈ ਕੇ ਹਰ ਇੱਕ ਵਾਰਡ ਦੀ ਅੱਜ ਤੁਸੀਂ ਆਪ ਤਫਤੀਸ਼ ਕਰੋ ਔਰ ਤੁਸੀਂ ਸੰਤੁਸ਼ਟੀ ਕਰੋ।
ਸੋ ਆਓ ਹੁਣ ਅਸੀਂ ਅੰਦਰ ਜਾ ਕੇ ਦੇਖਦੇ ਹਾਂ ਕਿ ਹਸਪੀਟਲ ਦੇ ਜਿਹੜੇ ਵੱਖੋ ਵੱਖ ਦੇ ਡਿਪਾਰਟਮੈਂਟ ਹੈਗੇ ਆ ਜਾਂ ਕੰਪਲੈਕਸ ਹੈਗਾ, ਇੱਥੇ ਜਿਹੜੀ ਇਹਦੀ ਪ੍ਰਕਿਰਿਆ ਹੈਗੀ ਆ ਇਹ ਕਿਵੇਂ ਚੱਲ ਰਹੀ ਹੈ ਤੇ ਹਸਪੀਟਲ ਦੇ ਜਿਹੜੇ ਅੰਦਰ ਦੇ ਹਾਲਾਤ ਨੇ ਉਹ ਕੀ ਨੇ। ਸੋ ਇਸ ਵੇਲੇ ਅਸੀਂ ਆਰਥੋ ਦੇ ਵਾਰਡ ਦੇ ਵਿੱਚ ਹਸਪੀਟਲ ਦੇ ਅੰਦਰ ਪੁੱਜੇ ਹੋਏ ਹਾਂ, ਜਿੱਥੇ ਕੁਝ ਅ, ਮਰੀਜ਼ ਵੀ ਜਿਹੜੇ ਆ ਨਿਰਲੇਪ ਟੀਵੀ ਦੀ ਕੈਮਰੇ ਦੀ ਅੱਖ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪੇਸ਼ੈਂਟ ਹੈਗੇ ਆ ਇੱਥੇ ਮੌਜੂਦ ਹੈਗੇ ਆ। ਕੋਸ਼ਿਸ਼ ਕਰਾਂਗੇ ਪਹਿਲਾਂ ਅਸੀਂ ਜਿਹੜੇ ਪੇਸ਼ੈਂਟ ਹੈਗੇ ਉਹਨਾਂ ਨਾਲ ਗੱਲਬਾਤ ਕਰਨ ਦੀ, ਉਸ ਤੋਂ ਅ, ਬਾਅਦ ਜਿਹੜੇ ਡਾਕਟਰ ਸਾਹਿਬ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆ ਕੀ ਹਾਲ ਆ ਜੀ ਤੁਹਾਡੀ ਸਿਹਤ ਦਾ?
ਠੀਕ ਠਾਕ ਹੈ ਜੀ।
ਕੀ ਪ੍ਰੋਬਲਮ ਕੀ ਸੀ ਤੁਹਾਡੀ?
ਪ੍ਰੋਬਲਮ ਬਲੱਡ ਜੇ ਬਲੱਡ ਜੇ ਆਉਂਦਾ ਬਾਥਰੂਮ ਰਾਹੀਂ।
ਠੀਕ ਹੈ ਜੀ।
ਹਾਂਜੀ।
ਤੇ ਕੀ ਕਿਵੇਂ ਦਾ ਇਲਾਜ ਹੋ ਰਿਹਾ ਹਸਪੀਟਲ ਦੇ ਅੰਦਰ?
ਵਧੀਆ ਇਲਾਜ ਹੋਦਾ।
ਠੀਕ ਹੈ, ਤੇ ਕੋਈ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਹੋਵੇ?
ਕੋਈ ਮੁਸ਼ਕਲ ਨਹੀਂ, ਕੋਈ ਦਿੱਕਤ ਨਹੀਂ ਹੈ।
ਕਿੰਨੇ ਦਿਨ ਹੋ ਗਏ ਇੱਥੇ ਆਇਆਂ ਨੂੰ?
ਮੈਨੂੰ ਹਫ਼ਤਾ ਹੋ ਗਿਆ ਇੱਥੇ ਆਏ ਦੇ।
ਹਫਤਾ। ਜਦੋਂ ਆਏ ਸੀ ਉਦੋਂ ਤੁਹਾਡੀ ਕੀ ਕੰਡੀਸ਼ਨ ਸੀ?
ਉਦੋਂ ਬਹੁਤ ਬਲੱਡ ਪੈ ਰਿਹਾ ਤੇ ਹੁਣ ਕਾਫੀ ਕਾਫੀ ਠੀਕ ਹੈ।
ਇਸ ਵੇਲੇ ਇਸ ਵੇਲੇ ਇਸ ਵੇਲੇ ਸਟੇਬਲ ਹੋ?
ਹਾਂਜੀ।
ਠੀਕ ਹੈ, ਤੇ ਹਸਪੀਟਲ ਵੱਲੋਂ ਜਿਹੜੀਆਂ ਤੁਹਾਨੂੰ ਮਿਲ ਰਹੀਆਂ ਨੇ, ਸਹਿਯੋਗ ਮਿਲ ਰਿਹਾ, ਫੈਸਿਲਿਟੀਆਂ ਮਿਲ ਰਹੀਆਂ, ਉਹ ਕਿਵੇਂ ਦੀਆਂ ਮਿਲ ਰਹੀਆਂ ਨੇ?
ਉਹ ਵਧੀਆ ਮਿਲ ਰਹੀਆਂ।
ਜੇਕਰ ਸਾਫ਼ ਸਫਾਈ ਦੀ ਗੱਲ ਕੀਤੀ ਜਾਵੇ, ਵੈਸੇ ਤਾਂ ਸਾਰਾ ਕੁਝ ਨਜ਼ਰ ਆ ਰਿਹਾ ਸਾਨੂੰ।
ਸਾਫ ਹਾਂਜੀ, ਸਾਫ ਸਫਾਈ ਵੀ ਬਹੁਤ ਹੈ।
ਠੀਕ ਹੈ ਜੀ।
ਹਾਂਜੀ।
ਤਾਂ ਸਟਾਫ ਦਾ ਸਹਿਯੋਗ ਕਿਵੇਂ ਦਾ ਇੱਥੇ?
ਠੀਕ ਠਾਕ ਸਭ। ਵਧੀ ਵਧੀਆ।
ਬਿਲਕੁਲ ਠੀਕ। ਹਾਂ, ਸੋ ਇਹਨਾਂ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਹੋਰ ਵੀ ਵੱਖੋ-ਵੱਖ ਜਿਹੜੇ ਬਿਮਾਰੀਆਂ ਦੇ ਨਾਲ ਜਿਵੇਂ ਅ, ਜੂਝ ਰਹੇ ਮਰੀ- ਮਰੀਜ਼ ਨੇ ਇੱਥੇ ਮ- ਮੌਜੂਦ ਨੇ। ਹੋਰ ਸਾਡੇ ਨਾਲ ਪੇਸ਼ੈਂਟ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਅ, ਕੀ ਹਾਲ ਆ ਜੀ ਸਿਹਤ ਦਾ?
ਹਾਂਜੀ, ਠੀਕ ਸਰ।
ਠੀਕ ਹੈ ਬਿਲਕੁਲ ਜੀ।
ਹਾਂਜੀ ਹਾਂਜੀ।
ਅ, ਕੀ ਪ੍ਰੋਬਲਮ ਕੀ ਸੀ?
ਪ੍ਰੋਬਲਮ ਸਰ ਪੱਥਰੀ ਸੀ। ਜੀ, ਆਪਰੇਸ਼ਨ ਹੋ ਗਿਆ ਮੇਰਾ।
ਪੱਥਰੀ ਸੀ। ਆਪਰੇਟ ਹੋ ਗਿਆ?
ਹਾਂਜੀ ਹਾਂਜੀ।
ਬਿਲਕੁਲ ਠੀਕ ਹੋ?
ਹਾਂ, ਹਾਂਜੀ ਹਾਂਜੀ ਹਾਂਜੀ।
ਸਟੇਬਲ ਹੋ, ਤੰਦ- ਤੰਦਰੁਸਤ ਹੋ?
ਹਾਂਜੀ ਹਾਂਜੀ।
ਹਸਪੀਟਲ ਦੀਆਂ ਜਿਹੜੀਆਂ ਸੇਵਾਵਾਂ ਨੇ ਇਹ ਤੋਂ ਸੰਤੁਸ਼ਟ ਹੋ?
ਹਾਂ ਹਾਂਜੀ ਹਾਂਜੀ, ਠੀਕ ਠਾਕ ਜੀ।
ਠੀਕ ਹੈ, ਕੀ ਕਿ ਮੈਸੇਜ ਕੀ ਦੇਣਾ ਚਾਹੋਗੇ ਹਸਪੀਟਲ ਨੂੰ ਲੈ ਕੇ?
ਹਾਂਜੀ। ਠੀਕ ਹੈ, ਵਧੀਆ ਸਰ ਜੀ।
ਵਧੀਆ ਹੈਗਾ ਸਾਰਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਹਾਂਜੀ।
ਸੋ ਇਹਨਾਂ ਪੇਸ਼ੈਂਟਸ ਤੋਂ ਇਲਾਵਾ ਜਿਵੇਂ ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਜੋ ਅ, ਤੁਹਾਡੀਆਂ ਸੇਵਾਵਾਂ ਚੱਲ ਰਹੀਆਂ ਹਸਪੀਟਲ ਦੀਆਂ, ਇਹਨੂੰ ਡਾਕਟਰ ਸਾਹਿਬ ਕਿਵੇਂ ਦੇਖਦੇ ਹੋ?
ਦੇਖੋ, ਜਿਵੇਂ ਸਾਡੇ ਕੋਲ ਇੱਥੇ ਪੇਸ਼ੈਂਟ ਆਉਂਦਾ, ਸਭ ਤੋਂ ਪਹਿਲਾਂ ਓ ਪੀ ਡੀ ਬੇਸਿਸ 'ਤੇ ਜਿਹੜਾ ਪੇਸ਼ੈਂਟ ਨੋਰਮਲ ਹੈਗਾ ਉਹਨੂੰ ਆਪਾਂ ਓ ਪੀ ਡੀ ਬੇਸਿਸ ਤੋਂ ਦੇਖ ਕੇ then ਅੱਗੇ ਐਮਰਜੈਂਸੀ 'ਚ ਭੇਜ ਕੇ ਫਿਰ ਉਹਦਾ ਇੱਕ ਪਾਰਟੀਕੂਲਰਲੀ ਇਹਦਾ ਡਾਇਗਨੋਸ ਬਣ ਜਾਂਦਾ, ਫਿਰ ਉਹਨੂੰ ਵਾਰਡ ਸ਼ਿਫਟ ਕੀਤਾ ਜਾਂਦਾ।
ਜੀ ਜੀ। ਜੀ।
ਅਗਰ ਉਹ ਔਰਥੋ ਦਾ ਪੇਸ਼ੈਂਟ ਹੈ ਤਾਂ ਉਹਨੂੰ ਔਰਥੋ ਵਾਰਡ ਸ਼ਿਫਟ ਕੀਤਾ ਜਾਂਦਾ, ਅਗਰ ਉਹ ਸਰਜਰੀ ਦਾ ਫਿਰ ਉਹਨੂੰ ਸਰਜਰੀ ਸ਼ਿਫਟ ਕੀਤਾ ਜਾਂਦਾ, ਅਗਰ ਉਹ ਮੈਡੀਸਿਨ ਦੇ ਅੰਡਰ ਹੈ ਉਹਨੂੰ ਉਹਦੇ ਅੰਡਰ ਐਡਮਿਟ ਕੀਤਾ ਜਾਂਦਾ।
ਠੀਕ ਹੈ ਜੀ। ਸੋ ਜਿਹੜੇ ਪ- ਦੂਰ ਦਰਾਡੇ ਤੱਕ ਜੇਕਰ ਗੱਲ ਕੀਤੀ ਜਾਵੇ ਵਾਈਟ ਕਾਲਜ ਦੀ ਜਾਂ ਵਾਈਟ ਹਸਪੀਟਲ ਦੀ, ਤੇ ਥੋੜ੍ਹੇ ਸਮੇਂ ਦੇ ਵਿੱਚ ਕਾਫੀ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ, ਖਾਸ ਕਰਕੇ ਡਿਸਟ੍ਰਿਕਟ gurdaspur 'ਚ ਜਾਂ pathankot ਦੇ ਵਿੱਚ, ਤੇ ਜਿਹੜੇ ਅ, ਲੋੜਵੰਦ ਮਰੀਜ਼ ਹੈਗੇ ਆ ਉਹਨਾਂ ਵਾਸਤੇ ਕੀ ਮੈਸੇਜ ਦਓਗੇ ਹਸਪੀਟਲ ਨੂੰ?
ਜੀ। ਵੇਖੋ ਜੀ, ਮੈਂ ਇੱਥੇ ਲਾਸਟ ਸਾਢੇ ਛੇ ਸਾਲ ਤੋਂ ਕੰਮ ਕਰ ਰਿਹਾ।
ਜੀ ਜੀ।
ਜਿੰਨੇ ਵੀ ਪੇਸ਼ੈਂਟ ਗਰੀਬ ਹੈਗੇ ਆ ਜਾਂ ਜਿਨ੍ਹਾਂ ਦਾ ਪੰਜ ਲੱਖ ਦਾ ਕਾਰਡ ਬਣਿਆ ਹੋਇਆ, ਸਾਡੇ ਇੱਥੇ ਹਰ ਇੱਕ ਫੈਸਿਲਿਟੀ ਅੰਡਰ ਪੰਜ ਪੰਜ ਲੱਖ ਦੇ ਕਾਰਡ ਦੇ ਵਿੱਚ ਜਿਹੜੀ ਹੈਗੀ ਹੈ ਅਵੇਲੇਬਲ ਹੈਗੀ ਹੈ।
ਜੀ ਜੀ। ਜੀ ਜੀ। ਜੀ।
ਅਗਰ ਕਿਸੇ ਨੂੰ ਜ਼ਰੂਰਤ ਹੈ, ਜਿਵੇਂ ਕੋਈ ਨਹੀਂ ਆ ਸਕਦਾ, ਹਰ ਇੱਕ ਇਲਾਕੇ ਦੇ ਵਿੱਚ ਐਂਬੂਲੈਂਸ ਪ੍ਰੋਵਾਈਡਰ ਹੈ, ਉਹਨਾਂ ਨੂੰ ਫੋਨ ਕਰਕੇ ਆਪਾਂ ਐਂਬੂਲੈਂਸ ਭੇਜ ਦਿੰਦੇ ਹਾਂ।
ਠੀਕ ਹੈ ਜੀ। ਜੀ ਜੀ। ਠੀਕ ਹੈ ਜੀ।
ਹਾਂਜੀ।
ਸੋ ਇਹਨਾਂ ਤੋਂ ਇਲਾਵਾ ਅਸੀਂ ਹੋਰ ਵੀ ਕੋਸ਼ਿਸ਼ ਕ- ਕਰਾਂਗੇ ਕਿ ਜਿਹੜੀਆਂ ਵੱਖੋ ਵੱਖ ਵਾਰਡਾਂ ਹੈਗੀਆਂ ਜਾਂ ਵੱਖੋ ਵੱਖ ਬਿਮਾਰੀਆਂ ਦੇ ਨਾਲ ਸੰਬੰਧਿਤ ਜਿਹੜੇ ਹੋਰ ਡਾਕਟਰ ਸਾਹਿਬ ਨੇ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰਕੇ ਜਿਹੜੀਆਂ ਹੋਰ ਵਾਰਡਾਂ ਨੇ ਉਹਨਾਂ ਦਾ ਵੀ ਜਿਹੜਾ ਵਾ ਵਿਜ਼ਿਟ ਕਰਨੀ ਚਾਹਾਂਗੇ। ਮਾਤਾ ਜੀ, ਕੀ ਪ੍ਰੋਬਲਮ ਸੀ ਤੁਹਾਡੀ?
ਖੂਨ ਚੜਨਾ।
ਹਾਂਜੀ?
ਖੂਨ ਚੜਨਾ।
ਖੂਨ ਖੂਨ ਤੇ ਚੜ੍ਹਨਾ।
ਖੂਨ ਤੇ ਚੜ੍ਹਨਾ ਇਹਨਾਂ ਦੇ।
ਹਾਂ।
ਵੈਸੇ ਅ, ਇਹ ਕਿਸ ਵਾਸਤੇ ਆਏ ਸੀ, ਕਿਸ ਪ੍ਰੋਬਲਮ ਵਾਸਤੇ ਆਏ ਸੀ?
ਇਹ ਚੂਲਾ ਹੀ ਟੁੱਟੇ ਦਾ।
ਚੂਲਾ ਟੁੱਟਿਆ ਸੀਗਾ।
ਹਾਂ।
ਠੀਕ ਹੈ, ਕੋਈ ਐਕਸੀਡੈਂਟ ਹੋ ਗਿਆ ਸੀ?
ਨਹੀਂ, ਇਹ ਡਿੱਗ ਪਈ ਸੀ ਬੈੱਡ ਤੋਂ।
ਡਿੱਗ ਪਏ ਸੀ, ਘਰੇ ਡਿੱਗ ਪਏ ਸੀ।
ਹਾਂਜੀ।
ਠੀਕ ਹੈ, ਤੇ ਹੁਣ ਕੀ ਕੰਡੀਸ਼ਨ ਕੀ ਆ, ਆਪਰੇਟ ਹੋ ਗਿਆ?
ਪੇਟ ਹੋ ਗਿਆ ਦਾ ਹੁਣ ਬਲੱਡ ਚੜਨਾ ਇੱਕ।
ਠੀਕ ਹੈ, ਹੁਣ ਠੀਕ ਹੋ ਤੁਸੀਂ?
ਹਾਂਜੀ।
ਸਿਹਤ ਠੀਕ ਆ ਤੁਹਾਡੀ?
ਹਾਂਜੀ।
ਠੀਕ ਹੈ, ਤੇ ਕਿਵੇਂ ਇੱਥੋਂ ਦੀਆਂ ਜਿਹੜੀਆਂ ਸੇਵਾਵਾਂ ਨੇ, ਕਿੱਦਾਂ ਦਾ ਸਹਿਯੋਗ ਮਿਲਿਆ ਹਸਪੀਟਲ ਦਾ?
ਬੜਾ ਸੋਹਣਾ ਮਿਲਿਆ।
ਬਹੁਤ ਸੋਹਣਾ ਮਿਲਿਆ ਜੀ।
ਹਾਂਜੀ।
ਠੀਕ ਹੈ ਜੀ, ਤੇ ਬਿਲਕੁਲ ਮਾਤਾ ਜੀ ਜਿਹੜੇ ਨੇ ਉਹਨਾਂ ਦੇ ਆਪਰੇਟ ਜਿਹੜਾ ਬਿਲਕੁਲ ਹੋ ਚੁੱਕਾ, ਸਫਲ ਆਪਰੇਟ ਹੋ ਗਿਆ, ਤੇ ਉਹਨਾਂ ਤੋਂ ਉਹਨਾਂ ਨੇ ਦੱਸਿਆ ਕਿ ਇਸ ਵੇਲੇ ਜਿਹੜੇ ਬਿਲਕੁਲ ਉਹ ਸਟੇਬਲ ਹੈਗੇ ਨੇ। ਸੋ ਡਾਕਟਰ ਸਾਹਿਬ ਨੇ ਸਾਡੇ ਨਾਲ, ਡਾਕਟਰ ਸਾਹਿਬ ਨਾਲ ਗੱਲ ਕਰਨਾ ਚਾਹਾਂਗੇ। ਅ, ਡਾਕਟਰ ਸਾਹਿਬ, ਸ਼ੁਭ ਨੇਮ ਕੀ ਆਪ?
ਮੈਂ ਡਾਕਟਰ ਜਾਵੇਦ ਭੱਟੀ, ਮੈਂ ਇੱਥੇ ਆਰਥੋਪੈਡਿਕਸ ਦਾ ਹੈੱਡ ਹੈਗਾ। ਮੈਂ ਸਾਰੇ ਆਰਥੋ ਜਿਹੜੇ ਵੀ ਆਰਥੋ ਰਿਲੇਟਿਡ ਬਿਮਾਰੀਆਂ ਹੈਗੀਆਂ, ਉਹ ਮੇਰੇ ਅੰਡਰ ਹੀ ਸਾਰੇ ਐਡਮਿਟ ਹੁੰਦੇ ਨੇ।
ਜੀ ਜੀ ਠੀਕ ਹੈ ਜੀ।
ਮਾਤਾ ਜੀ ਸਾਡੇ ਕੋਲ ਆਏ ਸੀ, ਇਹ ਪੰਜ ਸਾਲ ਪੰਜ ਮਹੀਨੇ ਪਹਿਲੇ ਇਹਨਾਂ ਦਾ ਚੂਲਾ ਟੁੱਟਿਆ ਸੀ ਅਤੇ ਇਹ ਇਲਾਜ ਨਹੀਂ ਕਰਾ ਪਾ ਰਹੇ ਸੀ ਪੈਸੇ ਦੀ ਕਮੀ ਹੋ ਕਰਕੇ, ਹੈ ਨਾ।
ਅੱਛਾ ਜੀ।
ਇਹ ਸਾਡੇ ਕੋਲ ਆਏ, ਆਪਾਂ ਇਹਨਾਂ ਦਾ ਆਯੁਸ਼ਮਾਨ ਦਾ ਕਾਰਡ ਲਾ ਕੇ ਇਹਨਾਂ ਨੂੰ ਨਵਾਂ ਚੂਲਾ ਪਾ ਦਿੱਤਾ ਅਤੇ ਹੁਣ ਇਹ ਕੱਲ੍ਹ ਹੀ ਆਪਰੇਸ਼ਨ ਹੋਇਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਕੱਲ੍ਹ ਮਾਤਾ ਜੀ ਨੂੰ ਖੜ੍ਹਾ ਕਰਕੇ ਆਪਾਂ ਤੋਰ ਦੇਣਾ ਵਾਕਰ ਨਾਲ।
ਠੀਕ ਠੀਕ ਹੈ, ਠੀਕ ਹੈ। ਕਿ ਜਿਵੇਂ ਤੁਸੀਂ ਆਯੁਸ਼ਮਾਨ ਦੀ ਗੱਲ ਕੀਤੀ ਹੈ, ਤੇ ਕਿੰਨੇ ਕੁ ਪਰਸੈਂਟ ਪੇਸ਼ੈਂਟ ਹੁੰਦੇ ਇੱਥੇ ਤੁਹਾਡੇ ਹਸਪੀਟਲ ਦੇ ਵਿੱਚ ਵੀ ਜਿਹੜੇ ਇੱਕ ਤਰ੍ਹਾਂ ਦਾ ਫ੍ਰੀ ਆਫ ਕਾਸਟ ਹੀ ਤੁਹਾਡਾ ਜਿਹੜਾ ਇਲਾਜ ਚੱਲ ਰਿਹਾ?
ਅਤੇ ਹਾਂਜੀ, ਜਿਸ ਤਰ੍ਹਾਂ ਮਾਤਾ ਜੀ ਦਾ ਆਪਰੇਸ਼ਨ ਹੈ, ਇੱਕ ਪੈਸਾ ਵੀ ਮਾਤਾ ਜੀ ਦਾ ਨਹੀਂ ਲੱਗਿਆ, ਹੈ ਨਾ।
ਨਹੀਂ ਲੱਗਿਆ ਜੀ।
ਇਹ ਪੰਜ ਮਹੀਨਿਆਂ ਤੋਂ ਆਪਰੇਸ਼ਨ ਨਹੀਂ ਕਰਾ ਪਾ ਰਹੀ ਸੀ ਕਿਤੇ, ਕਿਉਂਕਿ ਕੋਈ ਫ੍ਰੀ ਕੋਈ ਵੀ ਨਹੀਂ ਕਰਦਾ, ਕਿਤੇ ਵੀ ਨਹੀਂ ਹੁੰਦਾ, ਹੈ ਨਾ।
ਕੋ ਕਿਤੇ ਵੀ ਨਹੀਂ ਹੁੰਦਾ, ਹਾਂਜੀ।
ਇਹ ਪੈਸਿਆਂ ਦੀ ਕਮੀ ਕਰਕੇ ਮਾਤਾ ਜੀ ਬੈੱਡ 'ਤੇ ਪਏ ਸੀ, ਬੈੱਡ ਸੋਰ ਵੀ ਇਹਨਾਂ ਨੂੰ ਬਣਨਾ ਸ਼ੁਰੂ ਹੋ ਗਏ ਸੀ। ਕੋਈ ਸਾਡੇ ਕੋਲ ਆਏ ਆ, ਇਹਨਾਂ ਨਾਲ ਇੱਕ ਪੈਸਾ ਵੀ ਨਹੀਂ ਲੱਗਿਆ, ਬਿਲਕੁਲ ਨਵਾਂ ਚੂਲਾ ਪਾ ਦਿੱਤਾ ਇਹਨਾਂ ਨੂੰ।
ਜੀ ਜੀ। ਜੀ ਜੀ।
ਅਤੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਹੋਰ ਕਿੰਨੇ ਪੇਸ਼ੈਂਟ, ਹੈ ਨਾ, ਜਿਹੜਾ ਵੀ ਦੇਖੋ ਗੌਰਮੈਂਟ ਰਿਜ਼ਰਵਡ ਸਾਡੇ ਕੋਲ ਪੈਕੇਜ, ਮਤਲਬ ਜੋ ਗੌਰਮੈਂਟ ਰਿਜ਼ਰਵ ਨਹੀਂ ਹੈਗਾ, ਉਹ ਸਾਰੇ ਆਪਾਂ ਇੱਥੇ ਆਯੁਸ਼ਮਾਨ 'ਚ ਕਰ ਦਿੰਦੇ ਹਾਂ।
ਜੀ ਜੀ। ਨਹੀਂ ਹੈਗਾ, ਅਟੈਂਡ ਕਰਦੇ ਸਾਰੇ ਕਰਦੇ।
ਹਾਂਜੀ, ਕੋਈ ਅਗਰ ਪੈਕੇਜ ਗੌਰਮੈਂਟ ਰਿਜ਼ਰਵਡ ਹੋਏਗਾ, ਉਹ ਫਿਰ ਕੈਸ਼ ਹੁੰਦਾ ਹੈ, ਲੇਕਿਨ ਉਹ ਜਿੰਨਾ ਮਰੀਜ਼ ਪੇ ਕਰ ਸਕਦਾ, ਘੱਟ ਤੋਂ ਘੱਟ ਪੈਸਿਆਂ ਨਾਲ ਆਪਾਂ ਕਰ ਦਿੰਦੇ ਹਾਂ।
ਜੀ ਜੀ।
ਵਧੀਆ।
ਜੇਕਰ ਗੱਲ ਕੀਤੀ ਜਾਵੇ ਤਾਂ ਅਜੋਕੇ ਸਮੇਂ ਦੇ ਵਿੱਚ ਲੋੜਵੰਦਾਂ ਦੇ ਵਾਸਤੇ ਕਹਿ ਸਕਦੇ ਹਾਂ ਕਿ ਜਿਹੜਾ ਹਸਪੀਟਲ ਹੈ ਔਖੀ ਘੜੀ ਦੇ ਵਿੱਚ ਬਾਂਹ ਫੜ ਰਿਹਾ।
ਹਾਂਜੀ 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 ਉਹ ਤਾਂ ਹੀ ਮੈਂ ਤੁਹਾਨੂੰ ਇਹ ਦੱਸਿਆ ਕਿ ਮਾਤਾ ਜੀ ਪੰਜ ਮਹੀਨਿਆਂ ਤੋਂ ਇਲਾਜ ਨਹੀਂ ਕਰਾ ਪਾ ਰਹੇ ਸੀ ਅਤੇ ਅਲਟੀਮੇਟਲੀ ਇਹਨਾਂ ਦਾ ਇੱਥੇ ਇਲਾਜ ਹੋ ਗਿਆ ਔਰ ਵਧੀਆ ਇਲਾਜ ਹੋ ਗਿਆ।
ਹਾਂ ਹਾਂ। ਕੀ ਹਾਲ ਆ ਜੀ?
ਠੀਕ ਹੈ।
ਕੀ ਨਾਮ ਆ ਤੁਹਾਡਾ ਜੀ?
ਕੁਲਵਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ?
ਢੰਗ ਰੋਡ।
ਠੀਕ ਹੈ, ਕੀ ਪ੍ਰੋਬਲਮ ਕੀ ਸੀ? ਮਿਹਦੇ ਦੀ ਬਲੋਕਿੰਗ ਦੀ ਸੀਗੀ?
ਹਾਂਜੀ, ਬਹੁਤ ਜ਼ਿਆਦਾ ਪ੍ਰੋਬਲਮ ਸੀ, ਦੋ ਤਿੰਨ ਹੋਸਪਿਟਲ ਪਹਿਲਾਂ ਵੀ ਦਿਖਾ ਚੁੱਕਿਆ ਮੈਂ।
ਤਾਂ ਅੱਛਾ, ਦੋ ਤਿੰਨ ਹਸਪੀਟਲ ਪਹਿਲਾਂ ਦਿਖਾ ਚੁੱਕੇ ਹੋ।
ਹਾਂਜੀ, ਇੱਥੇ ਬਹੁਤ ਵਧੀਆ ਕੇਅਰ ਕਰਦੇ ਇੱਥੇ।
ਠੀਕ ਹੈ। ਠੀਕ ਹੈ।
ਤਿੰਨ ਚਾਰ ਦਿਨ ਹੋਏ ਡਾਕਟਰ ਸਾਹਿਬ ਨੇ ਆਪਰੇਸ਼ਨ ਕੀਤਾ ਮੇਰਾ।
ਠੀਕ ਹੈ।
ਹੁਣ ਬਹੁਤ ਵਧੀਆ ਫੀਲ ਕਰ ਰਿਹਾ ਇੱਥੇ ਮੈਂ।
ਠੀਕ ਹੈ।
ਬਹੁਤ ਫੈਸਿਲਿਟੀਆਂ ਇੱਥੇ ਹੋਸਪਿਟਲ 'ਚ।
ਡਾਕਟਰ ਸਾਹਿਬ ਦੀ ਜੋ ਆਪਰੇਟ ਦੀਆਂ ਸੇਵਾਵਾਂ ਨੇ, ਇਹਦੇ ਤੋਂ ਇਲਾਵਾ ਬਾਕੀ ਜਿਹੜੀਆਂ ਵਾਰਡ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਈ?
ਨਹੀਂ ਜੀ, ਬਹੁਤ ਵਧੀਆ ਇੱਥੇ ਹੋਸਪਿਟਲ 'ਚ।
ਠੀਕ ਹੈ।
ਆਯੁਸ਼ਮਾਨ ਦੇ ਕਾਰਡ।
ਸਟਾਫ ਦਾ ਸਹਿਯੋਗ ਕਿਵੇਂ ਦਾ ਮਿਲ ਰਿਹਾ?
ਬਹੁਤ ਵਧੀਆ ਜੀ।
ਠੀਕ।
ਠੀਕ ਹੈ।
ਆਯੁਸ਼ਮਾਨ ਕਾਰਡ ਇੱਥੇ ਮੇਰਾ ਚੱਲਿਆ ਅਤੇ ਆਪਰੇਟ ਹੋਇਆ ਮੇਰਾ।
ਅੱਛਾ, ਆਯੁਸ਼ਮਾਨ ਕਾਰਡ ਦੇ ਥਰੂ ਹੀ ਹੋਇਆ ਤੁਹਾਡਾ ਵੀ?
ਕੋਈ ਵੀ ਇੱਥੇ ਮਤਲਬ ਕਿ ਕੇਅਰ ਨਹੀਂ ਕਰਦਾ ਬਾਹਰ ਹੋਸਪਿਟਲਾਂ 'ਚ।
ਠੀਕ ਹੈ।
ਬਹੁਤ ਜ਼ਿਆਦਾ ਤੰਗ ਹੋ ਗਿਆ ਸੀ ਮੈਂ।
ਠੀਕ ਹੈ।
ਇਸ ਹੋਸਪਿਟਲ 'ਚ ਆ ਕੇ ਮੈਂ ਬਹੁਤ ਵਧੀਆ ਆ।
ਤੇ ਜੇਕਰ ਖਾਣ ਪੀਣ ਦੀ ਗੱਲ ਕੀਤੀ ਜਾਵੇ ਤੇ ਖਾਣਾ ਲੈ ਰਹੇ ਹੋ ਹੁਣ ਤੁਸੀਂ?
ਹਾਂਜੀ, ਇਹ ਪੈਪ ਨਿਕਲ ਜਾਣੀ ਕੱਲ੍ਹ ਸਵੇਰੇ।
ਠੀਕ ਹੈ।
ਉਸ ਤੋਂ ਬਾਅਦ ਠੀਕ ਹੈ, ਵਧੀਆ। ਮਤਲਬ ਕਿ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਕੰਡੀਸ਼ਨ ਮਾੜੀ ਸੀ ਮੇਰੀ।
ਠੀਕ ਹੈ, ਠੀਕ ਹੈ, ਠੀਕ ਹੈ। ਵੈ ਤੇ ਖਾਣਾ ਕਿਵੇਂ ਦਾ ਮਿਲ ਰਿਹਾ ਹਸਪੀਟਲ ਦੇ ਵਿੱਚ?
ਹੁਣ ਬਹੁਤ ਵਧੀਆ ਜੀ, ਬਹੁਤ ਵਧੀਆ।
ਵਧੀਆ ਮਿਲ ਰਿਹਾ ਜੀ? ਠੀਕ ਹੈ ਜੀ।
ਸਵੇਰੇ, ਸ਼ਾਮ, ਦੁਪਹਿਰੀ ਨਾਸ਼ਤਾ ਇੱਥੇ ਬੜਾ ਵਧੀਆ ਮਿਲਦਾ ਜੀ।
ਠੀਕ ਹੈ। ਡੀਲਿੰਗ ਜਿਵੇਂ ਸਟਾਫ ਨਰਸਾਂ ਹੁੰਦੀਆਂ ਨੇ ਜਾਂ ਇਹਨਾਂ ਦੀ ਡੀਲਿੰਗ ਕਿਵੇਂ ਦੀ ਤੁਹਾਡੇ ਨਾਲ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਬਹੁਤ ਵਧੀਆ ਜੀ। ਠੀਕ ਹੈ, ਹਰ ਹਰ ਚੀਜ਼ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ?
ਇੱਕ ਵਾਰ ਮਾਰੋ, ਦੋ ਮਿੰਟ, ਮਿੰਟੋ ਮਿੰਟ ਆ ਜਾਂਦੀ ਹੈ ਜੀ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਫੈਸਿਲਿਟੀਆਂ ਹੋਸਪਿਟਲ ਦੇ ਵਿੱਚ।
ਜਿਵੇਂ ਪਰਿਵਾਰਕ ਮਾਹੌਲ ਆ ਇੱਕ, ਉਹ ਪੂਰਾ ਤੁਹਾਨੂੰ ਇੱਥੇ ਮਿਲ ਰਿਹਾ?
ਪੂਰਾ ਇੱਥੇ ਜੀ, ਪੂਰਾ ਜੀ, ਕੋਈ ਚੱਕਰ ਨਹੀਂ ਇੱਥੇ।
ਠੀਕ ਹੈ ਜੀ।
ਡਾਕਟਰ ਸਾਹਿਬ ਦੇ ਕਰਤਾ ਆਪਰੇਸ਼ਨ, ਮੈਂ ਹੁਣ ਚੱਲਣ ਜੋਗਾ ਹੋ ਗਿਆ।
ਠੀਕ ਹੈ ਜੀ।
ਬਹੁਤ ਮਾੜੀ ਕੰਡੀਸ਼ਨ ਸੀ ਮੇਰੀ ਇਸ ਤੋਂ ਪਹਿਲਾਂ।
ਠੀਕ ਹੈ ਜੀ।
ਹਾਂਜੀ।
ਓਕੇ ਜੀ। ਸੋ ਇਹ ਡਾਕਟਰ ਸਾਹਿਬ ਵੀ ਸਾਡੇ ਨਾਲ ਨੇ, ਕੋਸ਼ਿਸ਼ ਕਰਾਂਗੇ ਕਿ ਡਾਕਟਰ ਸਾਹਿਬ ਦੇ ਨਾਲ ਵੀ ਇਸ ਸੰਬੰਧ ਦੇ ਵਿੱਚ ਗੱਲ ਕਰਾਂਗੇ। ਡਾਕਟਰ ਸਾਹਿਬ, ਜਿਵੇਂ ਉਹਨਾਂ ਨੇ ਦੱਸਿਆ ਕਿ ਤਿੰਨ ਚਾਰ ਹਸਪੀਟਲ ਜਿਹੜੇ ਨੇ ਉਹ ਤੋਂ ਖੱਜਲ ਖੁਆਰ ਹੋਣ ਤੋਂ ਬਾਅਦ ਇਸ ਹਸਪੀਟਲ ਦੇ ਵਿੱਚ ਪਹੁੰਚੇ ਨੇ ਤੇ ਆਯੁਸ਼ਮਾਨ ਕਾਰਡ ਦੇ ਥਰੂ ਉਹਨਾਂ ਦਾ ਆਪਰੇਟ ਹੋਇਆ।
जी जी।
ਇਸ ਤਰ੍ਹਾਂ ਦੇ ਕਿੰਨੀ ਕੁ ਤਾਦਾਦ ਦੇ ਵਿੱਚ ਕਿੰਨੇ ਕੁ ਪੇਸ਼ੈਂਟ ਆ, ਜਿਹੜੀਆਂ ਸੇਵਾਵਾਂ ਤੁਹਾਡੇ ਵੱਲੋਂ ਜਾਰੀ ਰਹਿੰਦੀਆਂ ਨੇ?
नहीं, ऐसे तो हम बहुत सारे ऑपरेशंस करते हैं।
ਜੀ।
जैसे मैं डॉक्टर रईस, में सर्जरी डिपार्टमेंट में कंसल्टेंट हूँ।
ਜੀ।
तो हम एक तो ओपन सर्जरीज, लेप्रोस्कोपिक सर्जरीज करते हैं जो आम रूटीन हर जगह होते हैं, लेकिन कुछ ऐसी सर्जरीज होती हैं जो आप बहुत दूसरे हॉस्पिटलों में यूजुअली नहीं हो पाती हैं।
ਜੀ।
तो हम वैसी मेजर सर्जरीज या कॉम्प्लिकेटेड सर्जरीज भी होती हैं, तो उनको भी यहाँ पे करते हैं।
ठीक है। जी।
जैसे ये केस भी एक वैसे ही मान लो आप, एक कॉम्प्लिकेटेड टाइप का केस ही है।
ठीक है। जी।
इनको म्यादे में ना ऑब्स्ट्रक्शन है, तो जो खाते हैं वापस आता है।
ठीक है। वापस आ जाते।
ये चार साल पहले इनका एक ऑपरेशन हो गया था, जिसमें आंत को जोड़ देते हैं म्यादे के साथ ताकि एक रास्ता बन जाए जो खाना वहाँ से चला।
ठीक है, ठीक। जी। जी जी।
लेकिन चार साल के बाद कुछ टाइम ये ठीक रहे, लेकिन अभी कुछ महीने, छः महीने से लगभग जो भी खाते हैं ना मोस्टली वापस ही आ जाता था, उल्टी आता था।
ठीक है। वापस आ जाता है।
उसकी वजह से आप देखते हो वेट लॉस भी काफ़ी हुआ, कमज़ोर हो गए।
ठीक है।
लेकिन पिछले दो तीन हफ्ते से इनको बहुत ही ज़्यादा था, कुछ हार्डली कुछ खा पाते थे।
ठीक है। ठीक है, ठीक है। ठीक है, ठीक है।
तो फिर हमने यहाँ पे आके उन्होंने बोला मैं दो तीन जगह पे गया, वहाँ पे वो ऐसे रखते हैं, करते कुछ नहीं है। तो हमने एडमिट करके पूरा इवेलुएट किया, सब कुछ आयुष्मान में किया, इनका सीटी वगैरह सब कुछ, एंडोस्कोपी हो गया।
ठीक ठीक है। जी।
उसके बाद हमने प्लान बनाया कि ये जो उन्होंने रास्ता पहले ऑपरेशन में बनाया था आंत और म्यादे के बीच में, वो दोबारा रिवाइज़ करना पड़ेगा।
ठीक है। ठीक है।
तो इसके बाद चार दिन पहले हमने इनका दोबारा से फिर ऑपरेशन करना पड़ा, दोबारा से वो रास्ता बनाना पड़ा, और वो भी ऑपरेशन भी इनका आयुष्मान में ही हो गया।
ठीक है।
तो ये बहुत बड़ी बात है।
ठीक है।
तो बाकी अभी पेशेंट आप देख रहे हैं बेटर है, लेकिन अभी हम ये नहीं कह सकते कि पूरे ठीक हो गए, अभी इसमें टाइम लगेगा, हफ्ता लगेगा अभी कि जब हम कहेंगे कि पूरी तरह ठीक है।
टाइम लगेगा, स्टेबल हो जाएंगे।
अभी थोड़ा सा पानी वानी लेते हैं, लेकिन हाँ अभी इनको टाइम मिलेगा थोड़ा ना इम्प्रूव करने के लिए।
लिक्विड ले रहे हैं। ठीक है, ठीक है, ठीक
तो लेकिन अदरवाइज़ जो भी इनका मेजर एक कॉम्प्लिकेटेड सर्जरी है, लेकिन जो भी कुछ हुआ ऑपरेशन, उससे पहले इवैल्यूएशन, सब कुछ हमने आयुष्मान में ही कर दिया।
जी। ਸੋ ਇਸ ਵੇਲੇ ਅਸੀਂ ਇਸ ਵਾਈਟ ਹਸਪੀਟਲ ਦੇ ਅੰਦਰ ਜੋ ਆਈਸੀਯੂ ਆ, ਆਈਸੀਯੂ 'ਚ ਪੁੱਜੇ ਹਾਂ। ਤੁਸੀਂ ਅ, ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਅ, ਵੱਖੋ ਵੱਖ ਜਿਹੜੇ ਪੇਸ਼ੈਂਟ ਹੈਗੇ ਆ, ਉਹ ਇੱਥੇ ਮੌਜੂਦ ਨੇ, ਜਿਨ੍ਹਾਂ ਦਾ ਇਲਾਜ ਜਿਹੜਾ ਇਲਾਜ ਪ੍ਰਕਿਰਿਆ ਜਿਹੜੀ ਜਾਰੀ ਹੈ। ਸੋ ਡਾਕਟਰ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ, ਡਾਕਟਰ ਸਾਹਿਬ ਤੋਂ ਜਾਣਕਾਰੀ ਲੈਣੀ ਚਾਹਾਂਗੇ। ਡਾਕਟਰ ਸਾਹਿਬ, ਜਿਵੇਂ ਸਾਹਮਣੇ ਪੇਸ਼ੈਂਟ ਹੈਗੇ ਆ, ਇਹ ਕੀ ਪ੍ਰੋਬਲਮ ਸੀ ਇਹਨਾਂ ਦੀ?
ਜੀ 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 ਇਹ ਹਾਰਟ ਫੇਲਿਅਰ ਕਰਕੇ ਆਏ ਸੀ ਸਾਡੇ ਕੋਲ।
ਜੀ ਜੀ।
ਔਰ ਨਾਲੇ ਇਹਨਾਂ ਨੂੰ ਸੀਓਪੀਡੀ ਸੀ। ਇਹਨਾਂ ਦੀ ਸਾਹ ਵੱਧ ਰਿਹਾ ਸੀ, ਉਹਦੇ ਬਾਅਦ ਇਹਨਾਂ ਨੂੰ ਟਿਊਬ ਪਾਉਣੀ ਪਈ ਐਮਰਜੈਂਸੀ ਵਿੱਚ।
ਠੀਕ ਹੈ।
ਤੇ ਅੱਜ ਦੂਜਾ ਦਿਨ ਹੈ, ਅੱਜ ਇਹਨਾਂ ਦੀ ਟਿਊਬ ਕੱਢ ਦਿੱਤੀ ਹੈ।
ਠੀਕ ਹੈ।
ਤਾਂ ਅੱਜ ਦੇਖ ਸਕਦੇ ਹੋ ਤੁਸੀਂ, ਪੇਸ਼ੈਂਟ ਬਿਲਕੁਲ ਸਟੇਬਲ ਹੈ।
ਅੱਛਾ ਜੀ। ਠੀਕ ਹੈ ਜੀ।
ਇਹ ਦੂਜਾ ਪੇਸ਼ੈਂਟ ਸਾਡੇ ਕੋਲ ਆਇਆ ਸੀ ਰਾਤ ਨੂੰ, ਇਹਨੂੰ ਇਹ ਐਕਸੀਡੈਂਟ ਹੋ ਗਿਆ ਸੀ।
ਜੀ। ਠੀਕ ਹੈ।
ਠੀਕ ਹੈ, ਹਾਲੇ ਤੱਕ ਇਹ ਇੰਟੂਬੇਟਡ ਹੀ ਹੈ, ਇਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਹਾਲੇ।
ਠੀਕ ਹੈ। ਠੀਕ ਹੈ।
ਤਾਂ ਹੁਣ ਦੇਖਾਂਗੇ ਹੁਣ ਅੱਗੇ ਵੈਂਟੀਲੇਟਰ ਤੋਂ ਕਿੰਨੇ ਦਿਨ ਬਾਅਦ ਵੀਨ ਆਫ ਹੋਏਗਾ ਇਹ।
ਠੀਕ ਹੈ ਜੀ।
ਠੀਕ ਹੈ, ਹੋਰ ਬਾਕੀ ਸਾਡੇ icu ਵਿੱਚ ਚੌਵੀ ਇੰਟੂ ਸੱਤ ਫੈਸਿਲਿਟੀ ਅਵੇਲੇਬਲ ਹੈ।
ਜੀ ਜੀ।
ਐਨਸਥੈਟਿਸਟ ਰਾਤ ਨੂੰ ਇੱਕ ਇਹਦੇ ਹੁੰਦਾ ਹੀ ਹੁੰਦਾ ਬੰਦਾ ਨਾ।
ਠੀਕ ਹੈ। ਠੀਕ ਹੈ।
ਤੋ ਨਾਲ ਹੀ ਸਾਡੇ ਬਾਅਦ ਇਹ ਹੈ ਵੈਂਟੀਲੇਟਰ ਵਾਲੇ ਬੈੱਡ, ਸਾਡੇ ਕੋਲ ਤੀਹ ਬੈੱਡ ਨੇ ਸਾਰੇ। ਕੋਈ ਵੀ ਐਮਰਜੈਂਸੀ ਹੋਏ, ਵੈਂਟੀਲੇਟਰ ਹੋਏ, ਆਪਾਂ ਆਪਣੇ ਕੋਲ ਸਾਰਾ ਸਿਸਟਮ ਹੈਗਾ ਇੱਥੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਆ ਦੇਖ ਦੇਖ ਹੀ ਸਕਦੇ ਹੋ ਤੁਸੀਂ ਆਪੇ ਪੇਸ਼ੈਂਟਾਂ ਦੀ ਕੰਡੀਸ਼ਨ।
ਜੀ ਜੀ। ਠੀਕ ਹੈ। ਬਾਕੀ ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਜੋ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਤੀਹ ਬੈੱਡ ਨੇ ਜਿਹੜੇ ਵੈਂਟੀਲੇਟਰ ਸਮੇਤ ਇੱਥੇ ਆਧੁਨਿਕ ਸਹੂਲਤਾਂ ਦੇ ਨਾਲ ਜੋ ਲੈਸ ਹੋਇਆ ਹੈ ਆਈਸੀਯੂ, ਤੇ ਉਹ ਸਾਹਮਣੇ ਤੁਸੀਂ ਤਸਵੀਰਾਂ ਦੇ ਰਾਹੀਂ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ। ਤੇ ਉਹਨਾਂ ਨੇ ਇਹ ਵੀ ਦੱਸਿਆ ਡਾਕਟਰ ਸਾਹਿਬ ਨੇ ਕਿ ਚੌਵੀ ਆਵਰਸ ਜਿਹੜੀ ਇੱਥੇ ਸੇਵਾਵਾਂ ਨੇ ਜਿਹੜੀਆਂ ਇਹ ਜਾਰੀ ਰਹਿੰਦੀਆਂ ਨੇ। ਨੇ ਡਾਕਟਰ ਸਾਹਿਬ ਇੱਥੇ ਜਿਹੜੇ ਮੌਜੂਦ ਰਹਿੰਦੇ ਨੇ ਬਾਕੀ ਸਟਾਫ ਦੇ ਸਮੇਤ, ਜਿਵੇਂ ਜੇ ਮੇਜਰ ਐਕਸੀਡੈਂਟ ਤੋਂ ਇਲਾਵਾ ਵੱਖੋ ਵੱਖ ਬਿਮਾਰੀਆਂ ਦੇ ਨਾਲ ਸੰਬੰਧਿਤ ਜੋ ਪੇਸ਼ੈਂਟ ਨੇ ਇੱਥੇ ਆਈਸੀਯੂ ਦੇ ਵਿੱਚ ਉਹਨਾਂ ਦਾ ਲਗਾਤਾਰ ਜਿਹੜਾ ਇਲਾਜ ਪ੍ਰਕਿਰਿਆ ਜਿਹੜੀ ਹੈ ਉਹ ਜਾਰੀ ਹੈ। ਜਿਵੇਂ ਅਸੀਂ ਜ਼ਿਕਰ ਕਰ ਰਹੇ ਸੀ ਕਿ ਇਹ ਹਸਪੀਟਲ ਹੈ ਜੋ ਆਧੁਨਿਕ ਸਹੂਲਤਾਂ ਦੇ ਨਾਲ ਜਿਹੜਾ ਲੈਸ ਹੈ, ਉੱਥੇ ਹੀ ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਜੋ ਆਕਸੀਜਨ ਪਲਾਂਟ ਹੈਗਾ ਉਹ ਵੀ ਇੱਥੇ ਨਜ਼ਰ ਆ ਰਿਹਾ। ਸੋ ਇਸ ਆਕਸੀਜਨ ਪਲਾਂਟ ਸੰਬੰਧੀ ਵੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਡਾਕਟਰ ਸਾਹਿਬ, ਇਹ ਜੋ ਆਕਸੀਜਨ ਪਲਾਂਟ ਹੈਗਾ ਇਹ ਹਸਪੀਟਲ ਨੂੰ ਆਪਣਾ ਹੀ ਹੈਗਾ?
ਜੀ ਜੀ, ਇਹ ਸਾਡਾ ਆਪਣਾ ਪਲਾਂਟ ਹੈ।
ਜੀ ਜੀ।
ਨੀਅਰ ਅਬਾਊਟ ਇਹਨੂੰ ਇੱਕ ਸਾਲ ਤੋਂ ਹੋ ਗਿਆ ਚੱਲਦੇ।
ਜੀ ਜੀ।
ਜਿੰਨੀ ਵੀ ਸੈਂਟਰਲ, ਜਿੰਨੀ ਹਸਪੀਟਲ 'ਚ ਜਿੰਨੀ ਵੀ ਸੈਂਟਰਲ ਜਾ ਰਹੀ ਹੈ, ਸਾਰੀ ਇੱਥੋਂ ਜਾ ਰਹੀ ਹੈ।
ਜੀ ਜੀ। ਇਹ ਸਾਰਾ ਇੱਥੋਂ ਫਿਰ ਪਾਈਪਲਾਈਨ ਹੋਊਗਾ?
ਆਕਸੀਜਨ, ਜੀ ਜੀ, ਸੈਂਟਰਲ ਪਾਈਪਲਾਈਨ ਹੈ, ਸਾਰਾ ਆਟੋਮੈਟਿਕ ਕੰਟਰੋਲ ਹੈ।
ਜੀ। ਜੀ ਜੀ।
ਜਿੰਨੀ ਆਕਸੀਜਨ ਜਿਹਨੂੰ ਲੋੜ ਹੈ, ਉਹ ਓਨੀ ਡਿਲੀਵਰ ਹੋ ਰਹੀ ਹੈ।
ਠੀਕ ਹੈ।
ਸਾਨੂੰ ਸਿਲੰਡਰ ਦੀ ਲੋੜ ਨਹੀਂ ਪੈਂਦੀ। ਸਿਲੰਡਰ ਦੀ ਜਿਹੜੀ ਲੋੜ ਪੈਂਦੀ ਹੈ, ਉਹ ਅਗਰ ਪੇਸ਼ੈਂਟ ਕਿਤੇ ਸ਼ਿਫਟ ਕਰਨਾ, ਉਹ ਵੀ ਆਪਣਾ ਜਿਹੜਾ ਆਪਾਂ ਇੱਥੋਂ ਭਰ ਲੈਂਦੇ ਹਾਂ ਔਰ ਇੱਥੋਂ ਯੂਜ਼ ਕਰਨੇ ਹਾਂ।
ਜੀ।
ਸਾਨੂੰ ਕਿਤੋਂ ਹੋਰ ਮੰਗਵਾਉਣ ਦੀ ਜ਼ਰੂਰਤ ਨਹੀਂ ਪੈਂਦੀ। ਜਿੰਨੀ ਵੀ ਆਕਸੀਜਨ ਸਪਲਾਈ ਹੈ, ਵੈਕਿਊਮ ਪਲੱਸ ਆਕਸੀਜਨ ਸਪਲਾਈ ਜਿਹੜੀ ਸੈਂਟਰਲ ਹੈ ਪੂਰੇ ਹਸਪੀਟਲ 'ਚ ਆਟੋਮੈਟਿਕ ਹੈ।
ਜੀ, ਠੀਕ ਹੈ। ਜਿਵੇਂ ਡਾਕਟਰ ਮਲਕੀਤ ਸਿੰਘ ਨੇ ਦੱਸਿਆ ਕਿ ਜੋ ਇਸ ਹਸਪੀਟਲ ਦੇ ਵਿੱਚ ਜੋ ਆਕਸੀਜਨ ਪ੍ਰਣਾਲੀ ਆ, ਆਕਸੀਜਨ ਪਲਾਂਟ ਵੀ ਜਿਹੜਾ ਉਹ ਹਸਪੀਟਲ ਵੱਲੋਂ ਆਪਣਾ ਹੀ ਜਿਹੜਾ ਵਾ ਉਹ ਉਪਲਬਧ ਕਰਾਇਆ ਹੋਇਆ। ਜਿਵੇਂ ਪਿੱਛੇ ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਜੋ ਆਕਸੀਜਨ ਪਲਾਂਟ ਆ ਉਹ ਵੀ ਹਸਪੀਟਲ ਵੱਲੋਂ ਸਥਾਪਿਤ ਕੀਤਾ ਗਿਆ ਤੇ ਪਾਈਪ ਲਾਈਨ ਦੇ ਥਰੂ ਜਿਹੜੀ ਆਟੋਮੈਟਿਕ ਜਿਹੜੀ ਉਹਦੀ ਸਪਲਾਈ ਹੈ ਉਹ ਇੱਕ ਇੱਕ ਰੂਮ ਤੱਕ ਜਿਹੜੀ ਆ ਉਹ ਨਿਰੰਤਰ ਚਲਾਈ ਜਾ ਰਹੀ ਆ। ਸੋ ਇਹਨਾਂ ਤੋਂ ਇਲਾਵਾ ਉਹਨਾਂ ਇਹ ਵੀ ਦੱਸਿਆ ਕਿ ਜ਼ਿਲ੍ਹਾ gurdaspur ਤੋਂ ਇਲਾਵਾ pathankot, amritsar ਜਾਂ ਸਮੁੱਚੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਸਮੁੱਚੇ ਪੰਜਾਬ ਭਰ ਤੋਂ ਹੀ ਇਸ ਹਸਪੀਟਲ ਦੀ ਸ਼ਲਾਘਾ ਸੁਣ ਕੇ ਇਸ ਹਸਪੀਟਲ ਦੀਆਂ ਸੇਵਾਵਾਂ ਦੀ ਜੋ ਜੋ ਹੈ ਵਧੀਆ ਸੇਵਾਵਾਂ ਜਿਹੜੀਆਂ ਜਾਰੀ ਨੇ ਜਾਂ ਆਧੁਨਿਕ ਸਹੂਲਤਾਂ ਦੇ ਨਾਲ ਜੋ ਲੈਸ ਹੈ, ਵੱਖੋ ਵੱਖ ਜਿਹੜੀਆਂ ਨਾਮੁਰਾਦ ਬਿਮਾਰੀਆਂ ਨੇ ਉਹਦਾ ਇੱਥੇ ਇਲਾਜ ਕੀਤਾ ਜਾ ਰਿਹਾ। ਜਿਵੇਂ ਸਲਾਰੀਆ ਜਨ ਸੇਵਾ ਫਾਊਂਡੇਸ਼ਨ ਦੇ ਜੋ ਬਾਨੀ ਨੇ ਸਵਰਨ ਸਲਾਰੀਆ ਜੀ, ਜੋ ਉੱਘੇ ਉਦਯੋਗਪਤੀ ਨੇ, ਉਹ ਇਸ ਹਸਪੀਟਲ ਨੂੰ ਲੰਬੇ ਸਮੇਂ ਤੋਂ ਬੇਸ਼ੱਕ ਚਲਾ ਰਹੇ ਨੇ, ਪਰ ਪਿਛਲੇ ਥੋੜ੍ਹੇ ਸਮੇਂ ਤੋਂ ਇਹ ਜੋ ਹਸਪੀਟਲ ਹੈ ਇਹ ਚਰਚਾ ਦੇ ਵਿੱਚ ਆਇਆ ਹੋਇਆ। ਇਹਦੀ ਭਰਪੂਰ ਸ਼ਲਾਘਾ ਜਿਹੜੀ ਆ gurdaspur, pathankot, amritsar ਤੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਜਿਹੜੀ ਆ ਸੁਣਨ ਨੂੰ ਮਿਲ ਰਹੀ ਹੈ, ਜਿਸ ਨੂੰ ਲੈ ਕੇ ਨਿਰਲੇਪ ਟੀਵੀ ਦੀ ਟੀਮ ਵੱਲੋਂ ਜੋ ਅੱਜ ਇੱਥੇ ਵਿਜ਼ਿਟ ਕੀਤਾ ਗਿਆ ਸੀ ਤੇ ਵਾਕਿਆ ਹੀ ਜੋ ਸੁਣਿਆ ਸੀ ਜੋ ਸੁਣਿਆ ਸੀ ਉਹੀ ਇੱਥੇ ਦੇਖਣ ਨੂੰ ਮਿਲਿਆ ਕਿ ਵਾਕਿਆ ਜੋ ਇਸ ਤੋਂ ਦੀਆਂ ਜਿਹੜੀਆਂ ਸੇਵਾਵਾਂ ਨੇ, ਚਾਹੇ ਸਟਾਫ ਦੀ ਗੱਲ ਕੀਤੀ ਜਾਵੇ ਜਾਂ ਮੈਡੀਕਲ ਜਿਹੜੇ ਡਾਕਟਰ ਹੈਗੇ ਨੇ ਵੱਖੋ ਵੱਖ ਬਿਮਾਰੀਆਂ ਦੇ ਨਾਲ ਸੰਬੰਧਿਤ ਉਹਨਾਂ ਦੀ ਕੀਤੀ ਜਾਵੇ ਤਾਂ, ਜਾਂ ਆਯੁਸ਼ਮਾਨ ਅ, ਕਾਰਡ ਦੇ ਥਰੂ ਜਾਂ ਉਸ ਤਰ੍ਹਾਂ ਜਿਹੜੀਆਂ ਵੀ ਸੇਵਾਵਾਂ ਹੈਗੀਆਂ ਨੇ ਵੱਖੋ ਵੱਖ ਬਿਮਾਰੀਆਂ ਦੀਆਂ, ਉਹ ਇੱਥੇ ਜਾਰੀ ਨੇ। ਸੋ ਨਿਰਲੇਪ ਟੀਵੀ ਵੱਲੋਂ ਵੀ ਅਪੀਲ ਹੈ ਕਿ ਲੋੜਵੰਦ ਹਰ ਇੱਕ ਮਰੀਜ਼ ਵਾਸਤੇ ਜੋ ਅੱਜ ਦੀ ਡੇਟ ਵਿੱਚ, ਅਜੋਕੇ ਸਮੇਂ ਦੇ ਵਿੱਚ ਜੋ ਵਾਈਟ ਹਸਪੀਟਲ ਆ, ਇੱਕ ਤਰ੍ਹਾਂ ਦਾ ਜਿਹੜਾ ਵਰਦਾਨ ਸਾਬਤ ਹੋ ਰਿਹਾ, ਮਸੀਹਾ ਸਾਬਤ ਹੋ ਰਿਹਾ। ਇਸ ਕਰਕੇ ਇਸ ਹਸਪੀਟਲ ਦੇ ਵਿੱਚ ਉੱਪਰ ਲੋੜ ਪੈਣ ਦੇ ਉੱਪਰ ਹਰੇਕ ਮਰੀਜ਼ ਨੂੰ ਚਾਹੀਦਾ ਕਿ ਇੱਕ ਵਾਰੀ ਵਿਜ਼ਿਟ ਜਿਹੜਾ ਉਹ ਜ਼ਰੂਰ ਕੀਤਾ ਜਾਏ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਪਠਾਨਕੋਟ।